ਦਫਾ ਹੋ, ਨਿਕਲੋ ਬਾਹਰ। ਨਹੀਂ ਨਾ ਮੇਰਾ ਕਹਿਣਾ ਮੰਨਣਾ। ਚੱਲ ਅਰਜੁਨ, ਤੂੰ ਵੀ ਚੱਲ, ਚੱਲ ਮੰਜੂ, ਨਿਕਲ।
ਨਾਨੀ ਨਾਨੀ, ਇਹ ਕਿੱਦਾਂ ਦੀ ਗੱਲ ਹੋਈ?
ਕਿਉਂ, ਕੀ ਗੱਲ?
ਚਲੋ ਮੰਮੀ ਇੱਥੋਂ।
ਕਿਰਨ ਕੋਲ ਜਾਵਾਂ, ਪਤਾ ਨਹੀਂ ਮੰਮੀ ਕੀ ਕੀ ਉਹਨੂੰ ਕਹਿ ਗਏ ਤੇ ਕੀ ਨਹੀਂ। ਮੈਂ ਕਿਸ ਤਰ੍ਹਾਂ ਉਹਨੂੰ ਫੇਸ ਕਰਾਂ? ਹੁਣ ਜਾਣਾ ਤੇ ਪੈਣਾ ਹੀ ਹੈ, ਮੈਂ ਪੁੱਛਦੀ ਹਾਂ। ਕਿਰਨ।
ਹਾਂਜੀ ਭਾਬੀ ਜੀ, ਆ ਜਾਓ, ਬਹਿ ਜਾਓ।
ਹਾਂ ਹਾਂ, ਉਹ ਤੇ ਹੈ। ਹੋਰ, ਮੇਰੇ ਮੰਮੀ ਆਏ ਸੀ ਤੇਰੇ ਕੋਲ?
ਹਾਂਜੀ ਹਾਂਜੀ, ਆਏ ਸੀਗੇ, ਹੁਣੇ ਨਿਕਲੇ ਬਾਹਰ।
ਹਾਂ, ਉਹ ਤੇ ਹੁਣੇ ਹੀ ਗਏ ਆ। ਮੇਰੀ ਗੱਲ ਸੁਣ, ਮੰਮੀ ਦੀ ਨਾ ਕਿਸੇ ਗੱਲ ਦਾ ਨਾ ਕੋਈ ਬੁਰਾ ਨਾ ਮਨਾਈ। ਉਹਨਾਂ ਦਾ ਨਾ ਥੋੜਾ ਜਿਹਾ ਨਾ ਬੜਬੋਲਾ ਸੁਭਾਅ ਹੈਗਾ, ਛੇਤੀ ਕਾਹਲੇ ਪੈ ਜਾਂਦੇ ਆ, ਪਤਾ ਨਹੀਂ ਕੀ ਕੀ ਕਹਿ ਜਾਂਦੇ ਨੇ ਕਾਹਲੇਪਨ ਚ। ਤੇ ਜੇ ਤੈਨੂੰ ਕੋਈ ਗੱਲ ਕਹਿਤੀ ਹੋਵੇ ਨਾ, ਤੇ ਕੋਈ ਗੁੱਸਾ ਨਾ ਮਨਾਈ ਤੇ ਨਾ ਹੀ ਕਿਸੇ ਹੋਰ ਨੂੰ ਗੱਲ ਕਰੀ, ਕਿਉਂਕਿ ਸਾਰਿਆਂ ਨੂੰ ਉਹਨਾਂ ਦੇ ਸੁਭਾਅ ਦਾ ਪਤਾ ਹੈ। ਮੰਮੀ ਨਾ ਥੋੜਾ ਸਮਝਦੇ ਵੀ ਨਹੀਂ ਕਿਸੇ ਦੀ ਗੱਲ ਨੂੰ, ਮੇਰੀ ਵੀ ਨਹੀਂ ਸੁਣਦੇ। ਤੇ ਸ਼ਾਇਦ ਤੈਨੂੰ ਜੇ ਕਿਸੇ ਗੱਲ ਦਾ ਕੋਈ ਮਾੜੀ ਚੰਗੀ ਲੱਗੀ ਹੋਵੇ ਤੇ ਤੂੰ ਬੁਰਾ ਨਾ ਮਨਾਈ ਪਲੀਜ਼।
ਹਾਂਜੀ ਦੀਦੀ, ਗੱਲ ਤੇ ਉਹਨਾਂ ਨੇ ਮੈਨੂੰ ਕਹੀ ਆ।
ਗੱਲ ਕਹੀ ਹੈ?
ਹਾਂਜੀ।
ਕੀ ਕਿਹਾ ਕਿਰਨ? ਵੇਖਿਆ ਨਾ, ਤਾਂ ਉਹੀ ਗੱਲ ਹੋ ਗਈ ਜਿਹਦਾ ਮੈਨੂੰ ਡਰ ਸੀ। ਪਤਾ ਨਹੀਂ ਕੀ ਇਹਨਾਂ ਨੂੰ ਕਾਹਲੀਆਂ ਪਈਆਂ ਹੋਈਆਂ ਸੀ। ਕਿਰਨ, ਦੱਸ ਮੈਨੂੰ ਕੀ ਗੱਲ ਕਹੀ?
ਕੁਛ ਨਹੀਂ, ਉਹ ਤੇ ਆਏ, ਮੇਰੇ ਕੋਲ ਬੈਠੇ ਤੇ ਮੈਨੂੰ ਆ ਗਿਫਟ ਵੀ ਦੇ ਕੇ ਗਏ, ਨਾਲ ਸ਼ਗਨ ਦੇ ਕੇ ਗਏ, ਨਾਲੇ ਮੈਨੂੰ ਕਹਿੰਦੇ ਸੀਗੇ ਕਿ ਪੂਜਾ ਤੇ ਤੁਸੀਂ ਦੋਵੇਂ ਜਾਣੇ ਦਰਾਣੀਆਂ ਜਠਾਣੀਆਂ ਨਹੀਂ, ਭੈਣਾਂ ਭੈਣਾਂ ਬਣ ਕੇ ਰਿਹੋ।
ਹਾਂ ਹਾਂ।
ਅੱਜ ਕੱਲ ਜਿਵੇਂ ਚੱਲਦਾ ਵਾ, ਦਰਾਣੀ ਜਠਾਣੀ 'ਚ ਲੜਾਈ ਹੁੰਦੀ ਆ, ਤੁਸੀਂ ਇੱਕ ਮਿਸਾਲ ਕਾਇਮ ਕਰਿਓ। ਜਿਵੇਂ ਤੁਹਾਡੀ ਸੱਸ ਨੇ ਘਰ ਸਾਂਭਿਆ ਵਾ, ਉਸ ਤਰ੍ਹਾਂ ਹੀ ਤੁਸੀਂ ਦੋਵੇਂ ਜਣੀਆਂ ਸਾਂਭ ਕੇ ਰੱਖਿਓ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਗਏ, ਨਾਲੇ ਮੈਨੂੰ ਕਹਿ ਕੇ ਗਏ ਕਿ ਮੈਨੂੰ ਤੂੰ ਆਪਣੀ ਮਾਂ ਵਾਂਗ ਹੀ ਸਮਝ, ਜਿਹੜੀ ਵੀ ਚੀਜ਼ ਦੀ ਤੈਨੂੰ ਲੋੜ ਹੈਗੀ ਨਾ, ਮੈਨੂੰ ਕਹਿ ਦਿਆ ਕਰ, ਤੇ ਕਿਸੇ ਵੀ ਗੱਲ ਨੂੰ ਕਹਿਣ ਲੱਗਿਆ ਸ਼ਰਮਾਈ ਨਾ।
ਕਿਰਨ, ਕਿਰਨ, ਸੱਚੀ ਦੱਸ ਤੂੰ, ਮੇਰੇ ਮੰਮੀ ਏਦਾਂ ਕਹਿ ਕੇ ਗਏ ਤੈਨੂੰ? ਬੋਲ ਬੋਲ ਬੋਲ, ਬੋਲਦੀ ਕਿਉਂ ਨਹੀਂ ਪਈ? ਦੱਸ ਕਿਰਨ, ਕੀ ਕਹਿ ਕੇ ਗਏ?
ਹਾਂ ਇਹੋ ਹੀ ਕਹਿ ਕੇ ਗਏ ਆ। ਕਿਉਂ, ਕੋਈ ਤੁਹਾਨੂੰ ਹੋਰ ਉਮੀਦ ਸੀਗੀ ਕੁਝ ਹੋਰ ਕਹਿ ਕੇ ਜਾਣਗੇ?
ਨਹੀਂ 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 ਕਿਰਨ, ਉਹ ਮੈਨੂੰ ਪਤਾ ਹੈ, ਉਹ ਮੇਰੇ ਮੰਮੀ ਹੈ ਹੀ ਬੜੇ ਚੰਗੇ ਆ। ਉਹ ਨਾ ਕਾਹਲੇ ਜ਼ਰੂਰ ਪੈ ਜਾਂਦੇ ਆ, ਪਰ ਸੁਭਾਅ ਬੜਾ ਮਿਲਾਪੜਾ, ਹਰ ਕਿਸੇ ਨੂੰ ਉਹ ਮਿਲਦੇ ਆ। ਅੱਛਾ, ਤੈਨੂੰ ਗਿਫਟ ਵੀ ਦੇ ਕੇ ਗਏ ਆ ਤੇ ਸ਼ਗਨ ਵੀ ਦੇ ਕੇ ਗਏ ਆ?
ਹਾਂਜੀ ਹਾਂਜੀ, ਮੈਨੂੰ ਆ ਗਿਫਟ ਦੇ ਕੇ ਗਏ। ਆਹ ਵੇਖੋ, ਆ ਏਅਰਿੰਗਸ ਦੇ ਕੇ ਗਏ।
ਹਾਂ ਹਾਂ।
ਇਹਨਾਂ ਨੂੰ ਨਾ ਮੈਂ ਹੁਣ ਅੰਦਰ ਅਲਮਾਰੀ ਦੇ ਵਿੱਚ ਰੱਖ ਦਿੰਨੀ ਆ, ਠੀਕ ਹੈ?
ਹਾਂ, ਰੱਖਿਆ, ਸਾਂਭ ਲਿਆ ਚੰਗੀ ਤਰ੍ਹਾਂ।
ਹਾਂਜੀ।
ਹਾਏ ਰੱਬਾ, ਸ਼ੁਕਰ ਹੈ ਕਿਤੇ ਮੰਮੀ ਕੁਛ ਕਹਿ ਨਹੀਂ ਸੀ ਗਏ, ਮੈਂ ਤਾਂ ਕੁਛ ਹੋਰ ਹੀ ਸਮਝੀ ਬੈਠੀ ਸੀ। ਸ਼ੁਕਰ ਹੈ, ਜਾਨ ਬਚੀ ਤੋਂ ਲੱਖ ਉਪਾਏ, ਅੱਜ ਤੇ ਉਹ ਹਿਸਾਬ ਹੋ ਗਿਆ। ਹਾਏ ਰੱਬਾ।
ਚਲ ਆ ਜਾ। ਨਾਲ ਪਤਾ ਕੀ ਬੁੜਬੁੜ ਕਰਦਾ ਪਿਆ?
ਹਜੇ ਗਣੇਸ਼ ਚਤੁਰਥੀ ਦੇ ਤਾਂ ਨਾਨੀ ਘਰ ਆਏ ਆ।
ਤੇ ਫਿਰ ਕੀ ਹੋਇਆ?
ਇੱਦਾਂ ਦੀ ਵੀ ਕਿਹੜੀ ਗੱਲ ਹੈ ਜਿਹੜੀ ਉਹਨਾਂ ਨੇ ਤੜਕੇ ਬੁਲਾ ਲਿਆ ਤੁਹਾਨੂੰ?
ਤੇ ਮੈਨੂੰ ਕੀ ਪਤਾ ਹੋਵੇ, ਹੁਣ ਤੂੰ ਆਇਆ ਹੀ ਹੈ ਨਾ ਤੇ ਪਤਾ ਲੱਗ ਜਾਏਗਾ। ਤੇ ਫਿਰ ਕੀ ਹੋਇਆ ਜੇ ਨਾਨੀ ਨੇ ਬੁਲਾ ਲਿਆ ਤੇ?
ਯਾਰ ਮੰਮੀ ਰੋਜ਼ ਫੋਨ ਕਰਦੇ ਆ ਨਾਨੀ ਤੁਹਾਨੂੰ, ਰੋਜ਼ ਗੱਲ ਕਰਦੇ ਜੋ। ਅੱਜ ਕਿਹੜੀ ਇੱਦਾਂ ਦੀ ਗੱਲ ਹੈ ਜਿਹੜੀ ਚੇਚਾ ਘਰ ਆਈ ਹੈ ਇਹਨਾਂ ਦੇ?
ਤੇ ਫਿਰ ਕੀ ਹੋਇਆ ਜੇ ਆ ਗਿਆ ਤੇ? ਕੁਛ ਨਹੀਂ ਹੁੰਦਾ, ਚੱਲ।
ਮੇਰਾ ਕਾਲਜ ਛੁੱਟਣ ਦਾ ਮੰਮੀ, ਮੈਂ ਕਾਲਜ ਤੋਂ ਲੇਟ ਹੋਣ ਡਿਆ ਸੀ। ਤਾਂ
ਅੱਗੇ ਤਾਂ ਤੂੰ ਬੜਾ ਰੋਜ਼ ਦਾ ਟਾਈਮ ਸਿਰ ਹੀ ਜਾਂਦਾ ਵਾ, ਜੇ ਅੱਜ ਆਇਆ ਵਾ ਨਾ ਤੇ ਆਰਾਮ ਨਾਲ ਚੱਲ।
ਇੱਦਾਂ ਕਰੋ, ਜਿਹੜੀ ਗੱਲ ਕਰਨੀ ਛੇਤੀ ਕਰੋ, ਮੈਂ ਫਿਰ ਕਾਲਜ ਨਿਕਲ ਜੂੰਗਾ।
ਹੁਣ ਤੇ ਚੱਲ। ਨਾਲੇ ਤੈਨੂੰ ਪਤਾ ਵਾ ਮੇਰਾ ਕੱਲ ਦਾ ਨਾ ਬੜਾ ਦਿਮਾਗ ਖਰਾਬ ਹੋਇਆ ਹੈ।
ਮੰਮੀ, ਤੁਹਾਡਾ ਦਿਮਾਗ ਕਿਉਂ ਖਰਾਬ ਹੋਇਆ ਵਾ? ਮੈਂ ਕੱਲ੍ਹ ਦਾ ਦੇਖਣਾ, ਕੱਲ੍ਹ ਦਾ ਪੁੱਛਣ ਡਿਆ ਤੁਹਾਨੂੰ, ਤੁਸੀਂ ਦੱਸ ਕੇ ਰਾਜੀ ਨਹੀਂ ਜੀ।
ਮੈਨੂੰ ਨਹੀਂ ਪਤਾ, ਚਾਬੀ ਚੁੱਕ ਆਪਣੀ, ਤੇਰੀ ਚਾਬੀ ਡਿੱਗੀ ਥੱਲੇ ਤੇ ਨਾਨੀ ਨੂੰ ਆਵਾਜ਼ ਦੇ ਦੇ, ਨਾਨੀ ਨੂੰ ਆਵਾਜ਼, ਬੂਹਾ ਖੜਕਾ।
ਕੌਣ ਕੌਣ ਹੈ ਜੀ? ਮੈਂ ਕਦੇ ਆਵਾਜ਼ ਦੇਣ ਨਹੀਂ, ਕੋਈ ਬੋਲਦਾ ਨਹੀਂ ਪਿਆ, ਕੌਣ ਆ?
ਨਾਨੀ, ਮੈਂ ਵਾਂ ਅਰਜੁਨ, ਬੂਹਾ ਖੋਲੋ।
ਆ ਗਿਆ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਪੁੱਤਰ?
ਸਤਿ
ਵਧੀਆ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸ਼੍ਰੀ ਅਕਾਲ ਮੰਮੀ।
ਆ ਜਾਓ, ਆ ਜਾਓ।
ਚਲਾ ਜਾ। ਮੰਮੀ, ਡੈਡੀ ਕਿੱਧਰ ਹੈ?
ਡੈਡੀ ਘਰ ਨਹੀਂ, ਐਸੇ ਕਰਕੇ ਮੈਂ ਤੁਹਾਨੂੰ ਸੱਦਿਆ ਵਾ। ਬੈਠੋ।
ਨਾਨੀ ਯਾਰ, ਇਹ ਕੀ ਗੱਲ ਹੋਈ, ਤੜਕੇ ਤੜਕੇ ਤੁਸੀਂ ਬੁਲਾ ਲਿਆ ਜੋ? ਜਿਹੜੀ ਗੱਲ ਕਰਨੀ ਸੀ ਉਸ ਦਿਨ ਕਰ ਲੈਂਦੇ। ਮੇਰੇ ਕੋਲ ਪਤਾ ਕਿੰਨਾ ਜ਼ਰੂਰੀ ਸੈਮੀਨਾਰ ਸੀ, ਮੰਮੀ ਮੈਨੂੰ ਇੱਧਰ ਲੈ ਆਏ ਆ, ਮੇਰਾ ਕਾਲਜ ਛੁੱਟਣ ਦਾ ਅੱਜ।
ਚੱਲ ਬੈਠੋ, ਬੈਠ ਬੈਠ ਕਰਦੇ ਆ ਗੱਲ, ਬੈਠ ਸਹੀ। ਮੰਜੂ ਬੈਠ, ਅਰਜੁਨ ਬੈਠ ਸਹੀ।
ਬੈਠੋ ਮੰਮੀ।
ਕੀ ਸੋਚਿਆ ਕੁੜੀ ਬਾਰੇ?
ਕੁੜੀ ਬਾਰੇ ਕੀ ਮਤਲਬ ਨਾਨੀ ਤੁਹਾਡਾ? ਮੈਂ ਸਮਝਿਆ ਨਹੀਂ ਤੁਹਾਡੀ ਗੱਲ।
ਦੱਸਦੀ ਆ, ਦੱਸਦੀ ਆ, ਚੁੱਪ। ਕਿਰਨ ਬਾਰੇ, ਕਿਰਨ ਬਾਰੇ ਗੱਲ ਕਰਦੀ ਪਈ ਆ। ਚੰਗਾ ਕੀਤਾ ਤੂੰ ਨਾਲ ਲਿਆਂਦਾ ਇਹਨੂੰ, ਇਹ ਸਿਆਣਾ ਵਾ। ਮੈਂ ਤਿਆਰ ਹੋ ਗਈ ਆ, ਆਪਾਂ ਜਾਣਾ ਕਚਹਿਰੀ।
ਕਚਹਿਰੀ? ਕਾਹਦੇ ਲਈ ਜਾਣਾ ਕਚਹਿਰੀ?
ਕਿਤੇ ਵਕੀਲ ਨਾਲ ਗੱਲ ਕਰਨੀ ਆ, ਵਕੀਲ ਕਰਨਾ ਪੈਣਾ ਵਾ।
ਕਾਹਦੇ ਲਈ ਵਕੀਲ ਕਰਨਾ ਨਾਨੀ?
ਕੁੜੀ ਨੂੰ ਵਾਪਿਸ ਨਹੀਂ ਲਿਆਉਣਾ ਆਪਾਂ ਹੁਣ।
ਨਾਨੀ, ਬੁਝਾਰਤਾਂ ਨਾ ਪਾਓ, ਜਿਹੜੀ ਗੱਲ ਕਰਨੀ ਹੈ ਸਾਫ਼-ਸਾਫ਼ ਕਰੋ। ਕਿਉਂ ਜਾਣਾ ਆਪਾਂ ਕਚਹਿਰੀ? ਕੀ ਲੋੜ ਹੈ ਵਕੀਲ ਕਰਨ ਦੀ?
ਤੇਰੀ ਮਾਂ ਨੂੰ ਸਾਰਾ ਪਤਾ ਵਾ। ਕਿਰਨ ਦੇ ਸਹੁਰਿਆਂ ਤੇ ਕਰਨਾ ਪਾ ਕੇਸ, ਉਹ ਮੁੰਡੇ ਤੇ।
ਕੇਸ?
ਮੁੰਡੇ ਨੇ ਕੀ ਕੀਤਾ ਵਾ? ਕੁੜੀ ਸਾਡੀ ਨੂੰ ਬਲੈਕਮੇਲ ਕਰਕੇ, ਧੋਖਾਧੜੀ ਕਰਕੇ ਉਹਦੇ ਨਾਲ ਵਿਆਹ ਕੀਤਾ ਵਾ।
ਨਾਨੀ, ਕਿਹੋ ਜਿਹੀਆਂ ਗੱਲਾਂ ਕਰਨ ਦੇ ਤੁਸੀਂ? ਕਿਉਂ ਕਰਨਾ ਕੇਸ ਉਹਨਾਂ ਦੇ? ਦੀਦੀ ਦਾ ਵਿਆਹ ਕੀਤਾ ਹੈ ਆਪਾਂ।
ਚੁੱਪ ਕਰ ਤੂੰ, ਸਿਆਣਾ ਬਣਨ ਡਿਆ ਬਹੁਤਾ ਹੀ। ਕੁੜੀ ਨਹੀਂ ਵਾਪਿਸ ਲੈ ਕੇ ਆਣਾ ਵਾ, ਝੂਠਾ ਕੇਸ ਕਰਨਾ ਪਾ ਉਹਨਾਂ ਤੇ।
ਨਾਨੀ, ਇਸ ਕੰਮ ਲਈ ਸਾਨੂੰ ਇੱਥੇ ਸੱਦਿਆ ਸੀ? ਮੰਮੀ, ਹੁਣ ਮੈਨੂੰ ਪਤਾ ਲੱਗਾ ਤੁਹਾਨੂੰ ਕਿਸ ਗੱਲ ਦੀ ਟੈਨਸ਼ਨ ਆ। ਮੰਮੀ, ਤੁਹਾਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਇਹ ਸਭ ਕਰਨ ਦੇ ਤੁਸੀਂ। ਨਾਨੀ, ਤੁਸੀਂ ਕੇਸ ਕਰਨਾ ਨਾ, ਤੁਸੀਂ ਕਰ ਦਿਓ। ਮੈਂ ਆਪਣੀ ਭੈਣ ਦੇ ਨਾਲ ਖੜਾ ਹਾਂ। ਮੈਂ ਸਾਰਿਆਂ ਨੂੰ ਦੱਸੂੰਗਾ ਵੀ ਇਹ ਵਿਆਹ ਰਜਾਮੰਦੀ ਦੇ ਨਾਲ ਹੋਇਆ ਸੀ। ਇਹ ਕੇਸ ਨਹੀਂ ਮੈਂ ਹੋਣ ਦਿੰਦਾ।
ਉਹ ਤੂੰ ਬਹੁਤਾ ਚਾਤਰ ਨਾ ਬਣ। ਤੈਨੂੰ ਕੀ ਪਤਾ ਰਿਸ਼ਤੇਦਾਰਾਂ ਦਾ ਕੀ ਗੱਲਾਂ ਤੇ ਕੀ ਨਹੀਂ ਆ। ਤੂੰ ਕਿਉਂ ਗੁੰਮ ਹੋਈ ਪਈ ਆ, ਦੋਨ ਵਟਾ ਜੀ ਬਣੀ ਪਈ ਆ? ਕਰਾਂ ਗੱਲ ਹੁਣ ਤੂੰ। ਜੇਕਰ ਤੂੰ ਕੁੜੀ ਨੂੰ ਵਾਪਿਸ ਨਾ ਨਾ ਲਿਆਂਦਾ, ਕੇਸ ਹੀ ਕਰਨਾ ਕਰਨਾ ਹੀ ਆ। ਤੇਰਾ ਮੇਰਾ ਅੱਜ ਤੋਂ ਜੰਮਣ ਮਰਨ ਖਤਮ ਹੋ ਜਾਣਾ ਈ। ਕੀ ਸੋਚਾ ਸੋਚਣ ਡਈ ਆ? ਡੋਨ ਵੱਟਾ ਜੀ ਬਣੀ ਆ, ਗੱਲ ਨਹੀਂ ਕਰਨ ਦੇ। ਦੱਸ, ਚੱਲ ਚੱਲੀਏ, ਗੱਲ ਕਰਕੇ ਆਈਏ ਵਕੀਲ ਨਾਲ। ਦਫਾ ਕਰ ਇਹਨਾਂ ਨੂੰ, ਨਹੀਂ ਜਾਂਦਾ ਨਾ ਕੋਈ ਨਾਲ ਜਾਏ। ਤੇਰੀ ਮਾਂ ਤੇਰੇ ਨਾਲ ਖੜੀ ਹੈ, ਮੈਂ ਤੇਰੇ ਨਾਲ ਆ। ਚੱਲ ਉੱਠ, ਉੱਠ, ਉੱਠ।
ਮੰਮੀ, ਮੈਂ ਨਹੀਂ ਜਾਣਾ ਤੁਹਾਡੇ ਨਾਲ। ਸਾਡੀ ਸਾਰਿਆਂ ਦੀ ਰਜ਼ਾਮੰਦੀ ਨਾਲ ਹੀ ਉਹਦਾ ਵਿਆਹ ਹੋਇਆ ਵਾ। ਜੇ ਸਟੈਪ ਚੁੱਕਦੀ ਨਾ ਮੈਂ, ਤੇ ਮੈਨੂੰ ਉਸ ਵੇਲੇ ਚੁੱਕਣਾ ਚਾਹੀਦਾ ਸੀ। ਹੁਣ ਨਹੀਂ ਮੈਂ ਸਟੈਪ ਚੁੱਕਣਾ।
ਕੀ ਕਿਹਾ ਈ? ਕੀ ਕਹਿੰਦੀ ਪਈ ਆ? ਬੋਲ ਦੁਬਾਰਾ, ਬੋਲ ਦੁਬਾਰਾ, ਕੀ ਕਿਹਾ ਤੂੰ?
ਮੰਮੀ, ਮੈਂ ਆਪਣੀ ਧੀ ਬਗੈਰ ਨਹੀਂ ਰਹਿ ਸਕਦੀ। ਅੱਜ ਤੱਕ ਕਿੰਨੀ ਉਮਰ ਹੋ ਚਲੀ ਤੁਹਾਡੀ ਤੇ ਮੇਰੀ ਕਿੰਨੀ ਹੋ ਗਈ ਹੈ। ਤੁਸੀਂ ਨਹੀਂ ਮੈਨੂੰ ਭੁੱਲੇ ਤੇ ਮੈਂ ਆਪਣੀ ਧੀ ਨੂੰ ਕਿਸ ਤਰ੍ਹਾਂ ਭੁੱਲ ਜਾਵਾਂਗੀ?
ਜੇ ਤੂੰ ਨਹੀਂ ਨਾ ਮੇਰੀ ਗੱਲ ਮੰਨਣੀ ਤਾਂ ਦਫਾ ਜਾ ਇੱਥੋਂ। ਚਲੋ ਦਫਾ, ਨਿਕਲੋ ਬਾਹਰ, ਨਿਕਲੋ ਬਾਹਰ, ਚਲੋ ਦਫਾ ਹੋ ਜਾ ਕੇ, ਚਲੋ ਚੱਲ ਜਾ, ਆਓ ਨਿਕਲੋ ਬਾਹਰ। ਨਹੀਂ ਨਾ ਮੇਰਾ ਕਹਿਣਾ ਮੰਨਣਾ। ਚੱਲ ਅਰਜੁਨ ਤੂੰ ਵੀ ਚੱਲ, ਚੱਲ ਮੰਜੂ ਨਿਕਲ।
ਨਾਨੀ, ਨਾਨੀ, ਇਹ ਕਿੱਦਾਂ ਦੀ ਗੱਲ ਹੋਈ?
ਕਿਉਂ, ਕੀ ਗੱਲ?
ਚਲੋ ਮੰਮੀ ਇੱਥੋਂ।
ਦਫਾ ਹੋ ਜਾ ਕੇ।
ਚਲੋ।
ਗੱਲ ਸੁਣ, ਮੈਂ ਵੱਡਾ ਸਿਆਣਾ ਇੱਧਰ, ਮੈਂ ਤਾਂ ਤੈਨੂੰ ਬੜਾ ਸਿਆਣਾ ਸਮਝਦੀ ਹਾਂ ਕਿ ਤੂੰ ਬਹੁਤ ਸਿਆਣਾ ਵਾ।
ਨਾਨੀ, ਅਸੀਂ ਆਪਣੀ ਭੈਣ ਨਹੀਂ ਛੱਡ ਸਕਦੇ ਤੁਹਾਡੇ ਚੱਕਰ 'ਚ। ਉਹਦਾ ਘਰ ਵਸਿਆ ਹੈ, ਉਹਨੂੰ ਵਸੀ ਰਹਿਣ ਦਿਓ। ਇਹ ਸਭ ਨਾ ਕਰੋ ਨਾਨੀ ਤੁਸੀਂ ਵੀ।
ਨਹੀਂ ਛੱਡ ਸਕਦੇ ਨਾ ਤੁਸੀਂ ਤਾਂ ਫਿਰ ਮੈਨੂੰ ਛੱਡ ਦਿਓ, ਜਦ ਦਫਾ ਹੋ ਜਾ ਕੇ।
ਨਹੀਂ ਛੱਡ ਸਕਦੇ।
ਨਹੀਂ ਛੱਡਣਾ ਤੇ ਹਾਂ।
ਚਲੋ, ਤੁਸੀਂ ਇੱਥੇ ਕੀ ਕਰਨ ਦੇ ਜੀ?
ਜਾਓ ਜਾਓ ਜਾਓ। ਹੱਦ ਹੀ ਮੁਕਾਈ ਇਹਨਾਂ ਨੇ।
ਇੱਕ ਚੀਜ਼ ਹੋਰ ਨਹੀਂ ਮਿਲਦੀ ਪਈ।
ਰਿਧੀ, ਇਹ ਰਿਧੀ, ਕੀ ਕਰਦੀ ਵੀ ਪੁੱਤਰ?
ਹਾਂਜੀ। ਕੁਛ ਨਹੀਂ, ਉਹ ਇੰਚੀ ਟੇਪ ਨਹੀਂ ਲੱਭਦਾ ਪਿਆ, ਰੀਲਾਂ ਵੀ ਹੈਗੀਆਂ, ਬਟਨਸ ਵੀ ਹੈਗੇ ਆ।
ਹੂੰ।
ਇੰਚੀ ਟੇਪ ਨਹੀਂ ਲੱਭਦਾ ਪਿਆ।
ਕੀ ਕਰਨਾ ਵਾ?
ਸੀਜ਼ਰ ਸੀਜ਼ਰ ਵੀ ਹੈ ਨਹੀਂ। ਤੁਸੀਂ ਆਪੇ ਤੇ ਕਿਹਾ ਸਿਲਾਈ ਤੇ ਜਾਣਾ ਤੇ ਤਿਆਰੀ ਕਰਦੀ ਪਈ ਜਾਣ ਦੀ, ਸਿਲਾਈ ਦੀ।
ਕੀ ਕਰਨਾ?
ਲੈ।
ਮੇਰੀ ਗੱਲ ਸੁਣ ਪੁੱਤਰ, ਕੋਈ ਸਿਲਾਈ ਸਲੂਈ ਤੇ ਨਹੀਂ ਜਾਣਾ। ਤੁਸੀਂ ਨਾ ਆਪਣੀ ਪੜ੍ਹਾਈ ਕੰਪਲੀਟ ਕਰੋ ਅੱਗੋਂ, ਠੀਕ ਹੈ ਨਾ ਪੁੱਤਰ?
ਸਹੀ ਗੱਲ ਹੈ।
ਕੀ ਠੀਕ ਆ? ਕਿਹੜੀ ਪੜ੍ਹਾਈ?
ਪੜ੍ਹਾਈ?
ਜਿੱਥੇ ਚੱਲੀ ਆ ਨਾ, ਜਾਣ ਦੋ ਉਹਨੂੰ। ਕੋਈ ਲੋੜ ਨਹੀਂ ਪੜਨ ਪੜਨ ਦੀ।
ਚੁੱਪ ਕਰੇਗਾ ਤੂੰ?
ਕਿਉਂ ਚੁੱਪ ਕਰੇਗਾ? ਜੋ ਪਹਿਲਾਂ ਹੋ ਗਿਆ ਨਾ, ਮੈਂ ਰਿਪੀਟ ਨਹੀਂ ਹੋਣ ਦੇਣਾ ਦੁਬਾਰਾ।
ਬਕਵਾਸ ਘੱਟ ਕਰੀ।
ਇਹ ਬਕਵਾਸ ਨਹੀਂ ਆ ਮੰਮੀ, ਸੱਚ ਆ, ਜੋ ਤੁਹਾਨੂੰ ਵੀ ਪਤਾ ਵਾ ਮੈਂ ਕਿਸ ਬਿਹਾਫ ਤੇ ਕਹਿ ਰਿਹਾ। ਇਹਨੇ ਸਿਲਾਈ ਤੇ ਜਾਣਾ ਨਾ ਤੇ ਸਿਲਾਈ ਤੇ ਜਾਵੇ, ਨਾ ਕੋਈ ਕਾਲਜ ਤੇ ਨਾ ਕੋਈ ਸਟੱਡੀ ਕੰਟੀਨਿਊ ਹੋਣੀ ਇਹਦੀ।
ਤੇ ਤੂੰ ਵੀ ਘਰ ਬਹਿ ਜਾ ਆਰਾਮ ਨਾਲ।
ਮੈਂ ਕਿਉਂ ਘਰ ਬਵਾਂ?
ਚੁੱਪ ਕਰ ਜਾ, ਬੋਲੀ ਨਾ ਹੁਣ, ਦੋ ਮਿੰਟ ਚੁੱਪ ਰਹੀਂ ਤੇ ਧੋਣ ਨਾ ਟੇਢੀ ਮੇਢੀ ਹਿਲਾ।
ਮੈਂ ਮੈਂ ਚੁੱਪ ਹੋਣ ਵਾਲਾ ਚੋਂ ਨਹੀਂ ਹੈਗਾ ਜੀ, ਤੇ ਇਹ ਗੱਲਾਂ ਮੈਂ ਰਿਪੀਟ ਨਹੀਂ ਹੋਣ ਦੇਣੀਆਂ ਦੁਬਾਰਾ। ਇਹ ਸਿਲਾਈ ਤੇ ਜਾਊਗੀ, ਕੋਈ ਇਹਦੀ ਸਟੱਡੀ ਤੇ ਕੋਈ ਕਾਲਜ ਨਹੀਂ ਜਾਣਾ ਇਹਨੇ।
ਬਕਵਾਸ ਘੱਟ ਕਰੀ, ਵੱਡੇ ਬੈਠੇ ਹੋਏ ਆ, ਚੌਧਰਪੁਣਾ ਨਾ ਕਰੀ ਆਪਣਾ। ਵੱਡਾ ਬੋਲਦਾ ਨਹੀਂ ਪਿਆ, ਛੋਟਾ ਭੌਂਕੀ ਜਾਂਦਾ ਪਿਆ ਵਾ।
ਜਿਹੜੀ ਗੱਲ ਸਹੀ ਆ ਨਾ, ਮੈਂ ਉੱਥੇ ਬੋਲੂੰਗਾ, ਚੁੱਪ ਨਹੀਂ ਰਹੂੰਗਾ ਮੈਂ।
ਦੀਦੀ, ਤੂੰ ਬੇਟਾ ਆਪਣੇ ਕਾਲਜ ਜਾ। ਤੇ
ਪਰ ਮੰਮੀ, ਤੁਸੀਂ ਤੇ ਕਿਹਾ ਸੀ ਸਿਲਾਈ ਕਰਨੀ ਆ, ਕਾਲਜ ਰਹਿਣ ਦੋ।
ਨਹੀਂ ਪੁੱਤਰ, ਮੇਰੀ ਗੱਲ ਸੁਣ, ਤੂੰ ਹੁਣ ਪੜ੍ਹਨਾ।
ਕਿਤੇ ਨਹੀਂ ਪੜਨਾ, ਸਿਲਾਈ ਤੇ ਚੱਲ।
ਹੱਥ ਅੱਜ ਲਾਇਆ ਕੁੜੀ ਨੂੰ, ਅੱਜ ਤੋਂ ਬਾਅਦ ਹੱਥ ਨਾ ਲਾਈ, ਤੇਰੇ ਹੱਥ ਤੋੜ ਦੂੰਗੀ ਜੇ ਕੁੜੀਆਂ ਦੇ ਉੱਤੇ ਹੱਥ ਚੁੱਕਿਆ ਤੇ। ਛੋਟਾ ਹੁੰਦਾ ਬਥੇਰਾ ਤੂੰ ਕੁੱਟਦਾ ਰਿਹਾ ਮੈਂ, ਤੇ ਬਕਵਾਸ ਘੱਟ ਕਰੀ। ਗੱਲ ਸੁਣ ਪੁੱਤ, ਤੂੰ ਆ ਵੱਡਾ ਤੇ ਮੇਰੀ ਗੱਲ ਸੁਣ, ਭੈਣ ਨੂੰ ਨਾ ਕਾਲਜ ਤੂੰ ਲੈ ਕੇ ਜਾਣਾ ਤੇ ਤੂੰ ਹੀ ਨਾਲ ਲੈ ਕੇ ਆਣਾ ਈ।
ਹਾਂਜੀ। ਠੀਕ ਹੈ ਮੰਮੀ।
ਜਿਹੜੀਆਂ ਤੂੰ ਪਹਿਲਾਂ ਗਲਤੀਆਂ ਕੀਤੀਆਂ ਨਾ, ਤੇ ਹੁਣ ਨਾ ਕਰੀ। ਤੇ ਇਹ ਨਾ ਸੋਚੀ ਕਿ ਭੈਣ ਮੇਰੀ ਲੇਟ ਹੋ ਗਈ ਹੈ, ਕਿਸੇ ਫਰੈਂਡ ਨਾਲ ਚਲੀ ਜਾਵੇਗੀ। ਤੇ ਅੱਜ ਤੋਂ ਬਾਅਦ ਤੇ ਹੁਣ ਤੋਂ ਹੀ ਇਹਦਾ ਧਿਆਨ ਤੂੰ ਰੱਖਣਾ।
ਮੰਮੀ ਦੀ ਚਿੰਤਾ ਨਾ ਕਰੋ, ਜੋ ਗਲਤੀਆਂ ਮੇਰੇ ਕੋਲ ਪਹਿਲਾਂ ਹੋਈ ਆ, ਮੈਂ ਉਹ ਨਹੀਂ ਹੋਣ ਦਿੰਦਾ। ਹੁਣ ਮੈਂ ਆਪਣਾ ਫਰਜ਼ ਚੰਗੀ ਤਰ੍ਹਾਂ ਨਿਭਾਊਂਗਾ। ਇਹਨੂੰ ਆਪਾਂ ਸਟੱਡੀ ਤੇਰੇ ਨਾਲ ਗੱਲ ਨਹੀਂ ਕਰ ਰਿਹਾ ਮੈਂ, ਚੁੱਪ ਰਹਿ।
ਕੀ ਗਰੰਟੀ ਲੈਣਾ ਗਲਤੀਆਂ ਰਿਪੀਟ ਨਹੀਂ ਹੋਣਗੀਆਂ?
ਵੱਡੇ ਗੱਲ ਕਰਦੇ ਪਏ ਨਾ, ਤੂੰ ਚੁੱਪ ਰਹਿ।
ਮੈਂ ਧਿਆਨ ਰੱਖੂੰਗਾ ਮੰਮੀ ਦੀ।
ਹੂੰ, ਵੇਖਣਾ ਕਿੱਡਾ ਕੁ ਧਿਆਨ ਰੱਖਦਾ ਏ ਵੱਡਾ ਸਿਆਣਾ। ਧਿਆਨ ਤੇ ਤਾਂ ਰੱਖ ਪਾਏਗਾ ਨਾ ਜੇ ਰਿੱਧੀ ਕਿਤੇ ਘਰੋਂ ਬਾਹਰ ਜਾਊਗੀ।
ਮੈਂ ਚੱਲਿਆ ਆਪਣੀ ਭੈਣ ਨੂੰ ਲੈ ਕੇ, ਜੇ ਤੇਰੇ 'ਚ ਦਮ ਹੈ ਨਾ ਤੇ ਰੋਕ ਲਈ। ਦੀਦੀ, ਚੱਲੀਏ ਕਾਲਜ ਆਪਾਂ।
ਕਿੱਥੇ ਚੱਲੀਏ? ਮੈਂ ਕਿਹਾ ਨਾ ਕਿਤੇ ਨਹੀਂ ਜਾਣਾ ਕਿਸੇ ਨੇ।
ਪਿੱਛੇ ਰਹਿ।
ਕਿਉਂ ਪਿੱਛੇ ਰਹਿ?
ਆਪਣਾ ਚੌਧਰ ਪੁਣਾ ਨਾ ਕਰ, ਨਿੱਕਾ ਨਾ ਨਿੱਕਾ ਰਹਿ। ਚਲੋ ਦੀਦੀ।
ਮੈਂ ਕਿਹਾ ਰੋਜ਼ ਤੁਹਾਨੂੰ।
ਕੀ ਤਕਲੀਫ ਤੈਨੂੰ? ਮੈਂ ਕਿਉਂ ਰੋਕਦਾ ਪਿਆ ਕੁੜੀ ਨੂੰ?
ਮੰਮੀ, ਤੁਸੀਂ ਕੀ ਕਰਨ ਦੇ? ਮੈਨੂੰ ਸਮਝ ਨਹੀਂ ਲੱਗੀ ਤੁਹਾਡੀ।
ਕਿਉਂ, ਮੈਂ ਕੁੜੀ ਨੂੰ ਪੜਾਉਣਾ ਲਿਖਾਣਾ ਨਹੀਂ? ਸਿਰਫ ਘਰ ਦੇ ਕੰਮਾਂ ਵਾਸਤੇ ਨਾ ਛੱਡਾਂ? ਮੇਰੀ ਧੀ ਕੀ ਬਦਲੀ ਆ?
ਤੁਸੀਂ ਵੀ ਬਦਲ ਗਏ ਜੇ, ਦੱਸੋ।
ਦੇਖ, ਮੇਰੀ ਗੱਲ ਸੁਣ ਲੈ ਕੰਨ ਖੋਲ ਕੇ। ਮੇਰੀ ਵੱਡੀ ਕੁੜੀ ਵੀ ਪੜ੍ਹੀ ਓ ਤੇ ਛੋਟੀ ਨੇ ਵੀ ਪੜ੍ਹਨਾ ਹੀ, ਤੇ ਤੂੰ ਲਫੰਡਰ ਪੁਣਾ ਬੰਦ ਕਰ ਦੇ।
ਤੇ ਵੱਡੀ ਕੁੜੀ ਨੇ ਪੜ੍ਹਦੇ ਪੜ੍ਹਦੇ ਜਿਹੜੀਆਂ ਹਰਕਤਾਂ ਕੀਤੀਆਂ ਨਾ।
ਕੀ ਕੀਤੀ ਐ? ਭੱਜ ਗਈ ਸੀ ਉਹ। ਉਹ ਵਿਚਾਰੀ ਨੇ ਤਾਂ ਸਭ ਕੁਝ ਦੱਸਣ ਦਾ ਚਾਹਿਆ।
ਕੀ ਦੱਸਣ ਦਾ ਚਾਹਿਆ? ਜਿਹੜਾ ਮੂੰਹ ਕਾਲਾ ਕਰਕੇ ਗਈ ਸਾਡਾ, ਉਹਦਾ ਕੀ?
ਕਿਹਦੇ ਮੂੰਹ ਕਾਲਾ ਕਹਿਣ ਡਿਆ? ਉਹਨੇ ਮੂੰਹ ਕਾਲਾ ਸਾਡਾ ਨਹੀਂ ਕੀਤਾ, ਅਸੀਂ ਉਹਦਾ ਕਰਨ ਡਏ ਆ। ਬੇੜਾ ਗਰਕ ਤੇ ਮੇਰਾ ਹੋ ਗਿਆ, ਨਾਲ ਤੂੰ ਕਰ ਛੱਡਿਆ ਮੇਰਾ, ਤੇਰੀਆਂ ਪੱਟੀਆਂ 'ਚ ਪੈ ਗਈ ਮੈਂ।
ਮੈਂ ਕਿਹੜੀਆਂ ਪੱਟੀਆਂ ਪੜ੍ਹਾਤੀਆਂ ਤੁਹਾਨੂੰ? ਜੋ ਤੁਹਾਡੀ ਸਮਝ ਹੀ, ਤੁਸੀਂ ਆਪਣੀ ਸਮਝ ਦੇ ਨਾਲ ਚੱਲੇ ਜੇ ਉਦੋਂ।
ਮੇਰੀ ਗੱਲ ਸੁਣ, ਉਦੋਂ ਮੈਂ ਚੱਲੀ ਆ ਨਾ, ਹੁਣ ਮੈਨੂੰ ਆਪਣੀ ਸਮਝ ਨਾਲ ਹੀ ਚੱਲਣ ਦੇਈ ਤੇ ਬਕਵਾਸ ਘੱਟ ਕਰੀ। ਕੀ ਤੂੰ ਕਰਨਾ ਪਿਆ? ਕੀ ਕਾਲਾ ਕੀਤਾ? ਵਿਆਹ 'ਚ ਤੂੰ ਵੀ ਤਾਂ ਨਾਲ ਗਿਆ ਸੀ ਨਾ, ਜਦੋਂ ਦੇਖ ਲਈ ਤੇ ਉਦੋਂ ਤੂੰ ਨਾ ਕਰ ਦਿੰਦਾ, ਉਦੋਂ ਤਾਂ ਬੜਾ ਡੁੰਨ ਵੱਟਾ ਬਣ ਗਈ ਇਸ਼ਾਰੇ ਕਰਨ ਡਈ।
ਉਦੋਂ ਬੜੀ ਸੁਣਨ ਦੇ ਸੀ ਨਾ ਕੋਈ, ਉਦੋਂ ਤਾਂ ਤੁਸੀਂ ਮੇਰੇ ਨਾਲ ਹੀ ਚੱਲੇ ਸੀਗੇ ਨਾ, ਤੇ ਹੁਣ ਤੁਸੀਂ ਪਾਸਾ ਪਲਟ ਲਿਆ ਆ ਕੇ ਇੱਥੇ।
ਜਿਹੜੀ ਮੈਂ ਪਹਿਲਾਂ ਗਲਤੀ ਕੀਤੀ ਆ ਨਾ, ਉਹ ਮੈਂ ਹੁਣ ਨਹੀਂ ਕਰਨਾ ਚਾਹੁੰਦੀ।
ਗਲਤੀ ਤੁਸੀਂ ਹੁਣ ਕਰਨ ਦੇ ਜੇ, ਪਹਿਲਾਂ ਤੁਸੀਂ ਗਲਤੀ ਨਹੀਂ ਸੀ ਕੀਤੀ।
ਉਂਗਲ ਥੱਲੇ ਕਰ, ਜ਼ਿਆਦਾ ਬਣਿਆ ਆ ਮੈਂ। ਗਲਤੀ ਕੀਤੀ, ਗਲਤੀ ਕੀ ਗਲਤੀ ਕੀਤੀ ਮੈਂ? ਮੇਰੀ ਗੱਲ ਸੁਣ ਲੈ, ਮੈਂ ਕਿਸੇ ਦੀ ਗੱਲਾਂ 'ਚ ਨਹੀਂ ਆਉਣਾ ਹੁਣ। ਬਦਨਾਮੀ ਮੈਂ ਕਰਾਉਣ ਡਈ ਆਪਣੀ ਕੁੜੀ ਦੀ। ਹੁਣ ਮੈਂ ਖੁਦ, ਚੁੱਪ ਕਰ ਜਾ, ਚੁੱਪ ਕਰ ਜਾ।
ਤੁਸੀਂ ਪਹਿਲਾਂ ਨਹੀਂ, ਤੁਸੀਂ ਮੰਮੀ ਹੁਣ ਗੱਲਾਂ ਚ ਆਏ ਜੇ।
ਮੈਂ ਹੁਣ ਖੁਦ ਕਵਾਂਗੀ ਕਿ ਮੈਂ ਆਪਣੀ ਧੀ ਦਾ ਵਿਆਹ ਮੈਂ ਆਪ ਕੀਤਾ। ਮੇਰੀ ਧੀ ਹੈ ਘਰ 'ਚ ਆਏਗੀ ਵੀ, ਸਭ ਕੁਝ ਕਰੇਗੀ। ਤੂੰ ਕੋਣ ਨਮਣਾ ਕਰਨ ਵਾਲਾ? ਦੱਸ ਮੈਨੂੰ, ਦੱਸ, ਬੋਲਦਾ ਨਹੀਂ।
ਕੋਈ ਗੱਲ ਨਹੀਂ, ਹੁਣ ਤੁਹਾਨੂੰ ਮੈਂ ਲੱਗ ਗਿਆ ਨਾ ਪਤਾ ਕਿ ਮੈਂ ਕੌਣ ਹੁੰਨਾ ਵਾ। ਕੋਈ ਚੱਕਰ ਨਹੀਂ, ਲੱਗ ਜੂ ਤੁਹਾਨੂੰ ਪਤਾ ਬਹੁਤ ਛੇਤੀ ਕਿ ਮੈਂ ਕੌਣ ਹੁੰਨਾ।
ਜੇ ਕੋਈ ਪੁੱਠੀ ਸਿੱਧੀ ਹਰਕਤ ਕੀਤੀ ਨਾ, ਤੈਨੂੰ ਚੁੱਕ ਕੇ ਘਰੋਂ ਬਾਹਰ ਮਾਰਨਾ ਈ। ਤੇ ਇਹ ਮਤ ਸੋਚੀ ਕਿ ਤੇਰੀ ਮਾਂ ਨਰਮ ਪੈਣ ਡਈ ਹੈ। ਕਿਉਂ? ਉਹ ਮੇਰੀਆਂ ਧੀਆਂ ਵੈ, ਧੀਆਂ ਦੇ ਨਾਲ ਮੈਂ ਅੰਗ ਸੰਗ ਰਹਿਣਾ ਈ। ਤੇ ਰਿਹਾ ਤੂੰ, ਸੁਧਰ ਜਾ ਤੇ ਸਹੀ ਰਹੇਗਾ, ਤੇ ਜੇ ਨਾ ਨਾ ਸੁਧਰਿਆ ਤੇ ਤੂੰ ਫੇਰ ਦੇਖ ਲਈ।
ਜੇ ਉਹ ਤੁਹਾਡੀਆਂ ਧੀਆਂ ਨਾ, ਤੇ ਮੈਂ ਵੀ ਤੁਹਾਡਾ ਹੀ ਪੁੱਤ ਆ। ਕੋਈ ਗੱਲ ਨਹੀਂ, ਹੱਥ ਛੱਡੋ ਮੇਰਾ।
ਕਿੰਨਾ ਕੁ ਛਡਾ ਲਏਗਾ? ਬੰਦਾ ਬਣ ਜਾ।
ਬੰਦਾ ਤੇ ਮੰਮੀ ਵੀ ਬਣ ਗਿਆ। ਜੋ ਤੁਸੀਂ ਨਾਨੀ ਨਾਲ ਗੱਲਾਂ ਕਰਕੇ ਆਏ ਹੈ ਨਾ, ਉਹ ਸਭ ਪਤਾ ਲੱਗ ਗਿਆ ਮੈਨੂੰ। ਸਹੀ ਨਹੀਂ ਕਰਕੇ ਆਏ ਤੁਸੀਂ ਨਾਨੀ ਨਾਲ।
ਕੀ ਕੀ ਕਰਕੇ ਆਈ ਆ?
ਉਹ ਤੁਹਾਨੂੰ ਵੀ ਪਤਾ ਬੜੇ ਚੰਗੇ ਤਰੀਕੇ ਨਾਲ ਕਿ ਤੁਸੀਂ ਕੀ ਕਰਕੇ ਆਏ ਜੇ ਨਾਨੀ ਨਾਲ।
ਮੇਰੀ ਗੱਲ ਸੁਣ ਲੈ, ਔਲਾਦ ਤੋਂ ਵੱਧ ਨਾ ਕੋਈ ਚੀਜ਼ ਨਹੀਂ ਹੁੰਦੀ। ਰਹੀ ਨਾਨੀ ਦੀ ਤੇ ਮੇਰੀ ਗੱਲ, ਅਸੀਂ ਮਾਵਾਂ ਧੀਆਂ ਜਾਣੀਏ, ਤੂੰ ਵਿੱਚ ਪ੍ਰਧਾਨ ਨਾ ਬਣ। ਉਹ ਮੇਰੀ ਮਾਂ ਵੈ, ਮਾਂ ਨੂੰ ਮੈਂ ਆਪੇ ਵੇਖ ਲਵਾਂਗੀ ਮੈਂ ਕਿਸ ਤਰ੍ਹਾਂ ਮਨਾਉਣਾ ਤੇ ਕਿਸ ਤਰ੍ਹਾਂ ਨਹੀਂ ਮਨਾਉਣਾ। ਤੇ ਦਫਾ ਹੋਇਆ।
ਮੰਮੀ, ਇੱਕ ਗੱਲ ਮੇਰੀ ਸੁਣੋ, ਜੇ ਤੁਸੀਂ ਕਿਰਨ ਦੀਦੀ ਨੂੰ ਅਪਣਾ ਲਿਆ ਨਾ, ਤੇ ਮੇਰੇ ਕੋਲ ਐਕਸਪੈਕਟ ਨਾ ਕਰਿਓ ਕਦੀ ਕਿ ਮੈਂ ਦੀਦੀ ਨੂੰ ਅਪਣਾਊਂਗਾ। ਨਾ ਮੈਂ ਉਹਨੂੰ ਆਪਣੀ ਵੱਡੀ ਭੈਣ ਹੁਣ ਮੰਨੂਗਾ ਤੇ ਨਾ ਹੀ ਮੈਂ ਉਹਨੂੰ ਕਦੀ ਵੇਖਣਾ ਚਾਹੂੰਗਾ।
ਜਾ ਦਫਾ ਹੋ ਜਾ ਕੇ, ਚੱਲ। ਨਹੀਂ ਕਰਨਾ ਚਾਹੁੰਦਾ ਇੱਥੇ। ਹਾਏ ਰੱਬਾ, ਜਿਹੜੀ ਮੈਂ ਪਹਿਲਾਂ ਗਲਤੀ ਕੀਤੀ ਹੈ ਨਾ, ਹੁਣ ਨਹੀਂ ਮੈਂ ਕਰਨੀ। ਮੈਂ ਆਪਣੀ ਧੀ ਨਾਲ ਮਿਲਾਂ ਵਰਤਾਂਗੀ ਵੀ, ਧੀ ਮੇਰੀ ਇੱਥੇ ਵੀ ਆਏਗੀ, ਦੇਖਾਂਗੇ ਇਹ ਕੌਣ ਹੁੰਦਾ ਕਹਿਣ ਵਾਲਾ। ਪਰਮਾਤਮਾ ਮੇਰੀ ਧੀ ਨੂੰ ਖੁਸ਼ ਰੱਖੀ।